ਕੋ ਅੱਜ ਮੈਂ ਆਪਣੇ ਵਾਦੇ ਮੁਤਾਬਕ ਕਾਨੂੰਨ ਆਨ ਸਵੇਰੇ 10:30 ਵਜੇ ਦਾ ਪਹੁੰਚਿਆ। ਕਾਫੀ ਹੱਦ ਤੱਕ ਪ੍ਰਕਿਰਿਆ ਇੱਥੇ ਚੱਲ ਪਈ ਹੈ। ਬੀਡੀਪੀਓ ਸਾਹਿਬ ਇੱਥੇ ਨੇ। ਕੁਝ ਸੈਕਟਰੀ ਹੈ ਨੇ, ਕੁਝ ਗੈਰ ਹਾਜ਼ਰ ਨੇ। ਜਿਹੜੇ ਗੈਰ ਹਾਜ਼ਰ ਨੇ ਮੈਂ ਜੀ ਇਲੈਕਸ਼ਨ ਕਮਿਸ਼ਨ ਨੂੰ ਉਹਨਾਂ ਦੇ ਨਾਂ ਕੱਢ। ਅੰਡੋ ਦੇ ਵਿੱਚ ਕੁਝ ਬੀਡੀਪੀਓ ਸਾਹਿਬ ਨੇ ਦੱਸਿਆ ਕਿ ਜੀ ਕੁਝ ਇਹੋ ਜਿਹੇ ਵੀ ਹੈ ਨੇ ਸੈਕਟਰੀ ਜਿਹੜੇ ਹੋ ਸਕਦਾ ਤੁਹਾਨੂੰ ਤਾਰੀਖਾਂ ਮਿਲ ਲੈ। ਕਿਉਂਕਿ ਉਹਨਾਂ ਕੋਲ ਕੁਝ ਪਿੰਡ ਇੰਦਰ ਦੇ ਨੇ ਕੋਈ ਦੱਸ। ਉੱਥੇ ਮੈਂ ਚੈੱਕ ਕਰਾਂਗਾ ਜਿਹੜਾ ਸੈਕਟਰੀ ਅਵੇਲੇਬਲ ਨਹੀਂ ਹੋਏਗਾ ਉਹਦੀ ਬਕਾਇਦਾ ਤੌਰ 'ਤੇ ਅੱਜ ਹੀ ਕੰਪਲੇਂਟ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਜਾਏਗੀ ਬਾਕੀ ਸਮੁੱਚੇ ਪੰਜਾਬ ਦੇ ਵਿੱਚ ਮੈਂ ਸਾਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਕਿ ਵਿਜੀਲੈਂਟ ਰੋ ਇੱਕ ਤੇ ਚੁੱਲਾ ਟੈਕਸ ਜਿਹੜਾ ਬੈਂਕ 'ਚ ਵੀ ਤੁਸੀਂ ਐਡਵਾਂਸ ਦੇ ਵਿੱਚ ਜਮ੍ਹਾਂ ਕਰਾ ਸਕਦੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ 50 ਰੁਪਏ ਜਿਹੜੇ ਪਿੰਡ ਦਾ ਅਕਾਊਂਟ ਜਿਸ ਬੈਂਕ 'ਚ ਆਇਆ ਉੱਥੇ ਤੁਸੀਂ ਪਰਚੀ ਘਟਾ ਲਓ 7 ਰੁਪਏ ਚਾਲ ਦਾ ਚੋਲਾ ਟੈਕਸਟ 55 ਸਾਲਾਂ ਦੇ 35 ਬਣੇ ਤੁਸੀਂ 50 ਰੁਪਏ ਜਮ੍ਹਾਂ ਕਰਾ ਕੇ ਜਲਦੀ ਰਸੀਦ ਲੈਣੀ ਬੈਂਕ ਤੋਂ ਉਹ ਚੋਲਾ ਟੈਕਸਟ ਤੇ ਲੈ ਲੋ ਤੇ ਜਦੋਂ ਕਾਗਜ਼ ਦੇਣੇ ਨੇ ਉਹਦੇ ਵਿੱਚ ਇੱਕ ਤੇ ਹੈਵੀ ਡਿਵਿਡ ਤੋਂ ਜਿਹੜਾ ਮੈਂ ਦੱਸਿਆ ਜਿਹਦੇ ਵਿੱਚ ਲਿਖਿਆ ਗਿਆ ਕਿ ਅਸੀਂ ਕਿਸੇ ਵੀ ਸਰਕਾਰ ਦੀ ਮਿਸਪੈਲਟੀ ਦੀ ਜਾਂ ਪੰਚਾਇਤ ਦੀ ਪਹਿਲੀ ਤੇ ਕਾਬਜ਼ ਨਹੀਂ ਦੂਜੀ ਗੱਲ ਇਹ ਨਾ ਮੈਂ ਕਿਸੇ ਮਿਸਪੈਲਟੀ ਦਾ ਨਾ ਕਿਸੇ ਪੰਚਾਇਤ ਦਾ ਕੋਈ ਬਕਾਇਆ ਦੇਣਾ ਇੱਕ ਤੇ ਉਹ ਨੋਟਰੀ ਦਾ 50 ਰੁਪਏ ਦਾ ਕਾਗਜ਼ ਜਿਹੜਾ ਆਨਲਾਈਨ ਮਿਲਦਾ ਹੈ ਤਹਿਸੀਲ ਚੋਂ ਉਸ ਤੋਂ ਬਾਅਦ ਨੋਟਰੀ ਕੋਲੋਂ ਸਾਈਨ ਕਰਵਾਓ ਨਾਲ 50 ਰੁਪਏ ਦੀ ਬੈਂਕ ਦੀ ਪਰਚੀ ਤੇ ਜੇ ਫੇਰ ਵੀ ਕਿਸੇ ਨੂੰ ਆਂਦੀ ਹੈ ਤੇ ਤੁਸੀਂ ਹਰ ਗੱਲ ਮੇਰੇ ਸਾਹਮਣੇ ਰੱਖ ਸਕਦੇ ਹੋ ਬਟ ਮੈਂ ਆਪ ਦੀ ਸਰਕਾਰ ਨੂੰ ਵਿਸ਼ੇਸ਼ ਤੌਰ 'ਤੇ ਭਗਵੰਤ ਮਾਨ ਨੂੰ ਕਹਿਣਾ ਚਾਹਾਂ ਕਿ ਭਗਵੰਤ ਮਾਨ ਜੀ ਤੁਸੀਂ ਖੁਦ ਪੰਜਾਬ ਵਿਧਾਨ ਸਭਾ ਦੇ ਵਿੱਚ ਸਮੁੱਚੇ ਪੰਜਾਬ ਦੇ ਸਾਹਮਣੇ ਲਾਈਵ ਟੀਵੀ ਤੇ ਗਿਆ ਸੀ ਕਿ ਅਸੀਂ ਕਿਸੇ ਪੰਚਾਇਤ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਾਂਗੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਜਿਹੜੀ ਪਾਰਟੀ ਕਹਿੰਦੀ ਬਦਲਾਵ ਲੈ ਕੇ ਆਵਾਂਗੇ ਜਿਹੜੀ ਕਹਿੰਦੀ ਸੀ ਅਸੀਂ ਲੋਕਾਂ ਦੀ ਸੇਵਾ ਦੀ ਭਾਵਨਾ ਨਾਲ ਅਸੀਂ ਆ ਰਹੇ ਹਾਂ ਅੱਜ ਤੁਸੀਂ ਸਹੀ ਮਹਿਨੇ ਦੇ ਵਿੱਚ ਜਮਹੂਰੀਅਤ ਦਾ ਕਤਲ ਕਰਨ ਨੂੰ ਜਾ ਰਹੇ ਹੋ ਤੁਹਾਡੇ ਜਿਹਨੇ ਐਮਐਲਏ ਜਾਂ ਐਕਸਐਮਐਲਏ ਜਾਂ ਹਲਕਿਆਂ ਚਾਰ ਦੇ ਨੇ ਉਹਨੇ ਸੈਕਟਰੀਆਂ ਨੂੰ ਤੇ ਬੀਡੀਪੀਓਸ ਤੇ ਪ੍ਰੈਸ਼ਰ ਬਣਾਇਆ ਕਿ ਕਿਸੇ ਨੂੰ ਚੁੱਲਾ ਟੈਕਸ ਨਹੀਂ ਦੇਣਾ ਕੀ ਇਹ ਤਰੀਕਾ ਹੈ ਇਲੈਕਸ਼ਨਲ ਲੜਨ ਦਾ ਇਹਨਾਂ ਕਾਰਨਾਂ ਕਰਕੇ ਹੀ ਪਾਰਲੀਮੈਂਟ ਦੇ ਵਿੱਚ ਤੁਸੀਂ 13 ਕਹਿੰਦੇ ਸੀ 13 ਤੇ 3 ਆਈਆਂ ਇਸੇ ਗੱਲ ਕਰਕੇ 92 ਸੀਟਾਂ ਤੋਂ ਬੱਤੀਆਂ ਤੇ ਆ ਗਈਆਂ ਤੇ ਭਗਵੰਤ ਮਾਨ ਨੇ ਮੈਂ ਤੁਹਾਨੂੰ ਓਪਨਲੀ ਦੱਸ ਰਾਂ ਜੇ ਇਹੀ ਕੰਮ ਤੂੰ ਕੀਤਾ ਤੁਸੀਂ ਬੱਤੀਆਂ ਤੋਂ ਦੋਹਾਂ ਤੇ ਰਹਿ ਜਾਓ ਤੇ ਅਫਸਰਾਂ ਨੂੰ ਮੈਂ ਕਹਿਣਾ ਚਾਹਨਾ ਤੁਸੀਂ ਅਫਸਰ ਰਹਿਣਾ ਕਿਰਪਾ ਕਰਕੇ ਆਪਣੀ ਡਿਊਟੀ ਕਰੋ ਇਹ ਆਪ ਦੀ ਸਰਕਾਰ ਲੰਬਾ ਰਸਾ ਨਹੀਂ ਚੱਲੀ ਇਹਦੀ ਕੀਮਤ ਅਫਸਰਾਂ ਨੂੰ ਫਿਰ ਅਦਾ ਕਰਨੀ ਪੈਣੀ ਐਡਮਿਨਿਸਟ੍ਰੇਟਿਵ ਕਾਰਵਾਈ ਤੁਹਾਡੇ ਤੇ ਹੋਏਗੀ ਤੁਹਾਨੂੰ ਵੱਡੀ ਕੀਮਤ ਇਹਦੀ ਅਦਾ ਕਰਨੀ ਪੈਗੀ ਮੈਂ ਇਸ ਗੱਲ ਕਰਨ ਸਾਰੇ ਅਫਸਰਾਂ ਨੂੰ ਇਹ ਗੱਲ ਕਹਿਣਾ ਇਹਨਾਂ ਦੇ ਚੱਕਰ ਚ ਨਾ ਪਾਓ ਕਾਨੂੰਨ ਦੇ ਮੁਤਾਬਕ ਚੱਲੋ ਗੈਰ ਕਾਨੂੰਨੀ ਕੰਮ ਨਾ ਕਰੋ ਕਨਸਟੀਟਿਊਸ਼ਨ ਦੇ ਅਧੀਨ ਸਾਰੇ ਨੇ ਇੰਪੋਰਟੈਂਟ ਬਾਡੀ ਜਿਹੜੀ ਹੈ ਪੰਚਾਇਤਾਂ ਪੰਜਾਬ 70% ਦੀ ਪਿੰਡਾਂ ਚ ਵਸਦਾ ਹੈ 13000 ਪੰਚਾਇਤ ਤੁਸੀਂ ਪੰਚਾਇਤਾਂ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰਦੇ ਤਾਂ ਇਹ ਕੰਮ ਸਿਆਸੀ ਤੌਰ ਤੇ ਭਗਵੰਤ ਨੂੰ ਬਹੁਤ ਮਹਿੰਗਾ ਪੈਣਾ ਹੈ ਦੀ ਸਰਕਾਰ ਨੂੰ ਬਹੁਤ ਮਹਿੰਗਾ ਪੈਣਾ ਹੈ ਤੇ ਨਾ ਹੀ ਅਸੀਂ ਇਹ ਕਰਨ ਦਾ ਵਾ ਤੋ ਇਹਨੇ ਕਹਿੰਦਾ ਹੋਇਆ ਮੈਂ ਹੁਣ ਧਾਰੀਵਾਲ ਬਲਾਕ ਜਾਣਾ